ਠੇਕੇਦਾਰ ਵੱਲੋਂ ਰੇਹੜੀਆਂ ਫੜੀਆਂ ਤੋਂ ਪੈਸੇ ਲੈ ਕੇ ਨਜਾਇਜ਼ ਤੌਰ ਤੇ ਜੋ ਕਰਿਆ ਜਾ ਰਿਹਾ। ਜਿਵੇਂ ਗੁਰੂ ਅਮਰਦਾਸ ਮਾਰਕੀਟ ਦੀ ਗੱਲ, ਨਾ ਤਾਂ ਠੇਕੇਦਾਰ ਕੋਲ ਕੋਈ, ਮਿਊਨਿਸਪਲ ਕੌਂਸਲ ਪ੍ਰਸ਼ਾਸਨ ਠੇਕੇਦਾਰ ਨੂੰ ਚੋਰੀ ਕਰਨ ਦਾ ਰਸਤਾ ਦੇ ਰਿਹਾ।
ਤੁਸੀਂ ਮਿਊਨਿਸਪਲ ਕਮੇਟੀ ਦੀ ਮੀਟਿੰਗ 'ਚ ਵੀ ਇਹ ਮਸਲਾ ਚੁੱਕਿਆ?
ਬਿਲਕੁਲ। ਮੈਨੂੰ ਇੱਕ ਵੀ ਕੋਈ ਚੀਜ਼ ਦਿਖਾ ਦੇਣ ਮੇਰੇ ਖਿਲਾਫ, ਮੈਂ ਚੌਂਕ 'ਚ ਖੜ ਕੇ ਫਾਂਸੀ ਲੈ ਲੂੰਗਾ ਆਪਣੇ ਆਪ ਨੂੰ।
ਰਿਹਾ ਕਰੀਬ ਜੇ ਆਪਾਂ ਪੂਰੀ ਉਹਦੀ ਇਨਕਮ ਦੇਖੀਏ, ਚੌਵੀ ਤੋਂ ਪੱਚੀ ਲੱਖ ਰੁਪਈਆ ਉਹ ਸਾਲ ਦਾ ਰੇਹੜੀ ਵਾਲਿਆਂ ਤੋਂ ਵਸੂਲ ਰਿਹਾ। ਮੈਂ ਤਾਂ ਨਗਰ ਕੌਂਸਲ ਨੂੰ ਇਹ ਸਲਾਹ ਦਊਂਗਾ ਵੀ ਇਹ ਜਿਹੜਾ
Welcome to Khanna News Live. ਅੱਜ ਅਸੀਂ ਪਹੁੰਚੇ ਹਾਂ ਖੰਨਾ ਦੀ ਕਚਹਿਰੀਆਂ ਦੇ ਬਾਹਰ। ਇੱਥੇ ਸੁਖਮਨਜੀਤ ਸਿੰਘ, ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਗੁਰੂ ਅਮਰਦਾਸ ਮਾਰਕੀਟ ਦੇ ਵਿੱਚ ਜਿਹੜੇ ਪਾਰਕਿੰਗ ਠੇਕੇਦਾਰ ਵੱਲੋਂ ਰੇਹੜੀ ਫੜੀ ਵਾਲਿਆਂ ਲਗਵਾ ਕੇ ਜਿਹੜਾ ਜੋ ਵੀ ਅ, ਸਰਕਾਰ ਨੂੰ ਜਾਂ ਜਿਵੇਂ ਕਹਿੰਦੇ ਕੌਂਸਲ ਨੂੰ ਚੂਨਾ ਲਾਇਆ ਜਾ ਰਿਹਾ, ਉਹਦੇ ਬਾਰੇ ਇਹਨਾਂ ਨੇ ਪਹਿਲਾਂ ਕੌਂਸਲ ਦੀ ਮੀਟਿੰਗ ਦੇ ਵਿੱਚ ਵੀ ਇਹ ਮੁੱਦਾ ਉਠਾਇਆ। ਹੋਰ ਕਈ ਮੁੱਦੇ ਨੇ ਜਿਹੜੇ ਖੰਨੇ ਦੇ ਨਾਲ ਸੰਬੰਧਿਤ ਨੇ। ਅੱਜ ਇਹ ਐਸਡੀਐਮ ਖੰਨਾ ਦੇ ਦਫ਼ਤਰ ਦੇ ਬਾਹਰ ਪਿਛਲੇ ਇੱਕ ਹਫ਼ਤੇ ਤੋਂ ਬੈਠੇ ਨੇ। ਇਹ ਕਿਹੜੀਆਂ ਕਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਕੀ ਕਿਸ ਮਸਲੇ ਨੂੰ ਲੈ ਕੇ ਇਹ ਬੈਠੇ ਨੇ? ਇਹਨਾਂ ਦੇ ਨਾਲ ਹੋਰ ਜਿਹੜੇ ਕਾਉਂਸਲਰ ਨੇ, ਜਿਵੇਂ ਪਰਮਪ੍ਰੀਤ ਸਿੰਘ ਪੌਂਪੀ ਜੀ, ਹੋਰ ਅਹ, ਜਿਹੜੇ ਇਹਨਾਂ ਦੇ ਸਾਥੀ ਨੇ, ਉਹ ਵੀ ਬੈਠੇ ਨੇ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਆਓ ਗੱਲ ਕਰਦੇ ਹਾਂ ਸੁਖਮਨ ਜੀ ਨਾਲ। ਸੁਖਮਨ ਜੀ, ਮ- ਤੁਸੀਂ ਮਿਊਨਿਸਪਲ ਕਮੇਟੀ ਦੇ ਖਿਲਾਫ ਇੱਕ ਅਹ, ਜਿਹੜੇ ਧਰਨਾ ਦਿੱਤਾ ਹੈ, ਕੀ ਕਾਰਨ ਆ ਜਿਹੜਾ? ਕਿਉਂਕਿ ਤੁਸੀਂ ਆਪ ਵੀ ਮਿਊਨਿਸਪਲ ਕਮੇਟੀ ਦੇ ਵਿੱਚ ਮੈਂਬਰ ਹੋ, ਜਦੋਂ ਕੋਈ ਗੱਲ ਹੁੰਦੀ ਹੈ ਤਾਂ ਉੱਥੇ ਕਿਉਂ ਨਹੀਂ ਗੱਲ ਕਰਦੇ ਤੇ ਅੱਜ ਧਰਨਾ ਲਾਉਣ ਲਈ ਤੁਹਾਨੂੰ ਮਜਬੂਰ ਕਿਉਂ ਹੋਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪ੍ਰੈਸ ਦਾ, ਜਿਹੜੇ ਤੁਸੀਂ ਸਮੇਂ-ਸਮੇਂ ਤੇ ਆ ਕੇ ਸਾਡੀ ਕਵਰੇਜ ਕਰਦੇ ਹੋ ਔਰ ਸਰਕਾਰ ਤੱਕ ਸਾਡੀਆਂ ਗੱਲਾਂ ਪਹੁੰਚਾਉਂਦੇ ਹੋ, ਮਾਨ ਸਾਹਿਬ ਤੱਕ ਸਾਡੀ ਹਰ ਇੱਕ ਗੱਲ ਪਹੁੰਚਾਉਂਦੇ ਹੋ। ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ। ਇਹ ਜਿਹੜਾ ਧਰਨਾ ਖੰਨੇ ਦੇ ਵਿੱਚ ਸਾਡੇ ਵੱਲੋਂ ਲਾਇਆ ਗਿਆ ਮੇਰੇ ਵੱਲੋਂ, ਮੈਂ ਆਮ ਆਦਮੀ ਪਾਰਟੀ ਦਾ ਦੇ ਸਿੰਬਲ ਤੇ ਜਿੱਤਿਆ ਹੋਇਆ। ਖੰਨੇ ਦੇ ਵਿੱਚ ਇਕਲੌਤਾ ਐਮਸੀ ਇਕੱਲਾ ਇਕੱਲਾ ਮੈਂ ਹੀ ਜਿੱਤਿਆ ਸੀਗਾ ਜੀ। ਔਰ ਮੈਂ ਮਾਨ ਸਾਹਿਬ ਦੇ ਔਰ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਚੱਲਦਾ। ਨਾ ਮੈਂ ਰਿਸ਼ਵਤ ਲਈ ਆ, ਨਾ ਮੈਂ ਲੈਣੀ ਆ, ਨਾ ਮੈਂ ਕਿਸੇ ਨੂੰ ਲੈਂਦੇ ਨੂੰ ਦੇਖ ਕੇ ਬਰਦਾਸ਼ਤ ਕਰ ਸਕਦਾ। ਜ਼ੀਰੋ ਟੋਲਰੈਂਸ ਤੋਂ ਮਾਨ ਸਾਹਿਬ ਨੇ ਕੰਮ ਸ਼ੁਰੂ ਕਰਿਆ ਸੀ। ਇਸ ਕਰਕੇ ਧਰਨਾ ਇਹ ਨਜਾਇਜ਼, ਜਿਹੜੇ ਨਜਾਇਜ਼ ਕਬਜ਼ੇ ਨੇ ਸ਼ਹਿਰ ਦੇ ਵਿੱਚ, ਨਜਾਇਜ਼ ਰੇਹੜੀਆਂ ਫੜੀਆਂ ਲਾਈਆਂ ਨੇ, ਠੇਕੇਦਾਰ ਵੱਲੋਂ ਰੇਹੜੀਆਂ ਫੜੀਆਂ ਤੋਂ ਪੈਸੇ ਲੈ ਕੇ ਨਜਾਇਜ਼ ਤੌਰ ਤੇ ਜੋ ਕਰਿਆ ਜਾ ਰਿਹਾ, ਇਹ ਸਰਕਾਰੀ ਨਿਯਮਾਂ ਦੀ ਧੱਜੀਆਂ ਉਡਾਈਆਂ ਨੇ। ਜਿਵੇਂ ਗੁਰੂ ਅਮਰਦਾਸ ਮਾਰਕੀਟ ਦੀ ਗੱਲ, ਨਾ ਤਾਂ ਠੇਕੇਦਾਰ ਕੋਲ ਕੋਈ ਬਿੱਲ ਬੁੱਕ ਆ, ਨਾ ਜੀਐਸਟੀ ਨੰਬਰ ਆ, ਨਾ ਹੀ ਉਹਦੇ ਕੋਲ ਈ ਜਿਹੜੀ ਈ ਟਿਕਟਿੰਗ ਜਿਹੜੀ ਮਸ਼ੀਨ ਆਈ ਬਿੱਲ ਕੱਢਦੀ ਜਿਹੜੀ, ਉਹ ਵੀ ਉਹਦੇ ਕੋਲ ਹੈ ਨਹੀਂ ਸੀ। ਔਰ ਕੱਲ੍ਹ ਪਤਾ ਲੱਗਿਆ ਉਹਨਾਂ ਨੇ ਮੇਰੇ ਖਿਲਾਫ ਜਾਂ ਸਾਡੇ ਜਿਹੜੇ ਚਾਰ ਤਿੰਨ ਚਾਰ ਕੌਂਸਲਰ ਹੋਰ ਨੇ, ਉਹਨਾਂ ਦੇ ਖਿਲਾਫ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰੀ ਆ, ਜਿਹਦੇ ਵਿੱਚ ਦੋ ਪੱਤਰਕਾਰਾਂ ਤੋਂ ਇਲਾਵਾ ਹੋਰ ਕੋਈ ਪੱਤਰਕਾਰ ਹੈ ਨਹੀਂ ਸੀ, ਨਾ ਸ਼ਹਿਰ ਦੇ ਵਿੱਚੋਂ ਬੁਲਾਇਆ ਗਿਆ। ਔਰ ਉਹ ਜਿਹੜਾ ਬੰਦਾ ਕਹਿ ਰਿਹਾ ਵੀ ਮੈਂ ਰੇਹੜੀ ਫੜੀਆਂ ਦਾ ਯੂਨੀਅਨ ਦਾ ਪ੍ਰਧਾਨ ਆ, ਉਹ ਪ੍ਰਧਾਨ ਕਿਹਨੇ ਬਣਾਇਆ ਜੀ? ਉਹਨੂੰ ਪ੍ਰਧਾਨ ਕਹਿਣ ਦਾ ਕੋਈ ਹੱਕ ਨਹੀਂ, ਜਦ ਕਿ ਜਿਹੜੀ VOTING ਨਾਲ ਜਿਹੜਾ ਪ੍ਰਧਾਨ ਬਣਿਆ ਉਹ ਜਗਦੀਸ਼ ਕੁਮਾਰ ਆ।
ਔਰ ਦੂਜੇ ਠੇਕੇਦਾਰ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ ਵੀ ਮੈਂ ਨੌ ਹਜ਼ਾਰ ਰੁਪਇਆ ਡੇਲੀ ਦਾ ਦਿੰਦਾ, ਮੈਂ ਇੱਥੇ ਆਉਂਦਾ ਨਹੀਂ। ਮੈਂ ਐਮਐਲਏ ਸਾਹਿਬ ਨੂੰ ਕਹੂੰਗਾ ਜੀ, ਇਹ ਮੇਰੀ ਸਮਝ ਤੋਂ ਬਾਹਰ ਆ, ਠੇਕਾ ਕਮੇਟੀ ਨੇ ਦਿੱਤਾ, ਜੀਐਸਟੀ ਨੰਬਰ ਉਹਦੇ ਕੋਲ ਹੈ ਨਹੀਂ। ਔਰ ਨੰਬਰ ਦੋ ਤੇ ਜਿਹੜੀ ਇਹ ਬੋਲੀ ਹੋਈ ਆ, ਇਹ ਆਫਲਾਈਨ ਬੋਲੀ ਹੋਈ ਆ। ਸਰਕਾਰ ਤਾਂ ਕਹਿੰਦੀ ਆਨਲਾਈਨ ਕੰਮ ਹੋਣੇ, ਸਾਰੇ ਪਾਰਦਰਸ਼ੀ ਨਾਲ ਕੰਮ ਹੋਣੇ ਨੇ। ਇਹ ਕਿਤੇ ਜਿਹੜਾ ਪ੍ਰਸ਼ਾਸਨ ਆ, ਇਹ ਚੋਰੀ ਕਰਨ ਦਾ, ਮਿਊਨਿਸਪਲ ਕੌਂਸਲ ਪ੍ਰਸ਼ਾਸਨ ਠੇਕੇਦਾਰ ਨੂੰ ਚੋਰੀ ਕਰਨ ਦਾ ਰਸਤਾ ਦੇ ਰਿਹਾ।
ਤੁਸੀਂ ਮਿਊਨਿਸਪਲ ਕਮੇਟੀ ਦੀ ਮੀਟਿੰਗ 'ਚ ਵੀ ਇਹ ਮਸਲਾ ਚੁੱਕਿਆ?
ਬਿਲਕੁਲ ਹੀ, ਜਦੋਂ ਹਾਊਸ ਦੀ ਮੀਟਿੰਗ ਹੋਈ ਆ, ਸਾਡੇ ਪਰਮਪ੍ਰੀਤ ਸਿੰਘ ਪੌਪੀ ਜੀ, ਅਸੀਂ ਦੋ ਜਣੇ ਸਵਾਲ ਚੱਕਣ ਲੱਗੇ, ਪਰ ਪਰਮਪ੍ਰੀਤ ਸਿੰਘ ਪੌਪੀ ਜੀ ਕਹਿੰਦੇ, ਈਓ ਸਾਹਿਬ ਇੱਕ ਗੱਲ ਦੱਸੋ ਵੀ ਜਿਹੜਾ ਇਹ ਠੇਕਾ ਗੁਰੂ ਅਮਰਦਾਸ ਮਾਰਕੀਟ ਦਿੱਤਾ ਠੇਕੇਦਾਰ ਨੂੰ, ਇਹਦੇ ਵਿੱਚ ਰੇਹੜੀਆਂ ਫੜੀਆਂ ਲੱਗ ਸਕਦੀਆਂ ਨੇ? ਉਹਨਾਂ ਨੇ ਕਿਹਾ ਬਿਲਕੁਲ ਨਹੀਂ ਲੱਗ ਸਕਦੀਆਂ, ਪਰ ਇਹਨਾਂ ਨੇ ਕਿਹਾ ਵੀ ਹੱਲ ਕਰੋ। ਉਹਨਾਂ ਵੱਲੋਂ ਜਵਾਬ ਇਹ ਆਇਆ ਵੀ ਮੇਰੇ ਕੋਲ ਤਾਂ ਐਡੀਸ਼ਨ ਚਾਰਜ ਹੈ ਜੀ।
ਤੇ ਹੁਣ ਤੁਹਾਡਾ ਧਰਨਾ ਕਦੋਂ ਤੱਕ ਜਾਰੀ ਰਹੂਗਾ? ਹੋਰ ਕੋਈ ਸਰਕਾਰ ਤੱਕ ਤੁਸੀਂ ਇਸ ਸੰਬੰਧ ਵਿੱਚ ਗੱਲ ਕੀਤੀ?
ਮੈਂ ਤਾਂ ਪਹਿਲਾਂ ਵੀ ਕਿਹਾ ਜੀ, ਹੁਣ ਤਾਂ ਧਰਨਾ ਸ਼ਾਂਤਮਈ ਢੰਗ ਨਾਲ ਕਰਿਆ ਗਿਆ। ਜੇ ਮਾਨ ਸਾਹਿਬ ਨੇ ਸਾਡੀ ਗੱਲ ਦਾ ਜਵਾਬ ਕੋਈ ਇੱਥੋਂ ਨਾਮ ਦਿੱਤਾ, ਮਾਨ ਸਾਹਿਬ ਤੱਕ ਗੱਲ ਪਹੁੰਚ ਗਈ, ਤਾਂ ਮੈਨੂੰ ਪੂਰਾ ਵਿਸ਼ਵਾਸ ਆ, ਕਿਉਂਕਿ ਅਸੀਂ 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 ਪਾਰਟੀ ਦੇ ਉਹ ਉਹ ਵਰਕਰ ਆ ਜਿਨ੍ਹਾਂ ਨੇ ਪਾਰਟੀ ਵਾਸਤੇ ਖੂਨ ਵੀ ਡੋਲਣ ਲਈ ਤਿਆਰ ਆ। ਅਸੀਂ ਕੋਈ ਸਾਡਾ ਕਤਲ ਵੀ ਹੋ ਜਾਵੇ, ਮਰਜ਼ੀ ਹੈ, ਕੋਈ ਪਰਵਾਹ ਨਹੀਂ, ਪਰ ਪਾਰਟੀ ਜਿੰਦਾ ਰਹੇ। ਮਾਨ ਸਾਹਿਬ ਦੇ ਨਾਲ ਅਸੀਂ, ਮਾਨ ਸਾਹਿਬ ਦੀ ਸੋਚ ਨੂੰ ਸਲਾਮ ਹੈ, ਮੈਂ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਸਲਾਮ ਹੈ, ਪਰ ਮੈਂ ਕਿਤੇ ਨਾ ਕਿਤੇ ਖੰਨੇ ਦੇ ਵਿੱਚ ਐ ਮਹਿਸੂਸ ਕਰਦਾ ਵੀ ਮੇਰਾ ਵਕਾਰ ਕਿਉਂ ਖਤਮ ਕੀਤਾ ਜਾ ਰਿਹਾ। ਸਾਡਾ ਐਮਐਲਏ ਹੋਵੇ, ਉਹ ਸਾਡੀ ਸੁਣਵਾਈ ਨਾ ਹੋਵੇ ਜੀ। ਮੈਂ ਉੱਨੀ ਤਰੀਕ ਤੋਂ ਧਰਨੇ ਤੇ ਬੈਠਾ, ਬੜੀ ਸ਼ਰਮ ਵਾਲੀ ਗੱਲ ਆ ਵੀ ਮਾਨ ਸਾਹਿਬ ਨੂੰ ਮੈਂ ਅਪੀਲ ਕਰਦਾ ਵੀ ਮੇਰੇ ਮੇਰਾ ਜਿਹੜਾ ਵਕਾਰ ਆ ਉਹ ਬਚਾਇਆ ਜਾਵੇ ਕਿਰਪਾ ਕਰਕੇ।
ਮਿਊਨਿਸਪਲ ਕਮੇਟੀ ਦੇ ਵਿੱਚ ਹੋਰ ਕਿਹਦਾ ਚੱਲਦਾ ਹੋਵੇ ਜਾਂ ਤੁਹਾਡੀ ਆਪਣੀ, ਤੁਹਾਡੀ ਸਰਕਾਰ ਹੋਵੇ, ਤੁਹਾਡੀ ਆਪਣੀ ਚੱਲਦੀ ਨਹੀਂ, ਉਹ ਕੌਣ ਹੈ ਜੀ?
ਪਤਾ ਨਹੀਂ ਜੀ ਕੌਣ ਨੇ, ਇੱਕ ਪੱਤਰਕਾਰ ਆ।
ਅੱਛਾ ਜੀ।
ਇਹ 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 ਸਰਕਾਰ ਨੂੰ ਇਹੀ ਚਲਾ ਰਹੇ ਨੇ ਖੰਨੇ ਖੰਨੇ ਸ਼ਹਿਰ ਦੇ ਵਿੱਚ, ਇਹ ਖੱਬੀਆਂ ਸੱਜੀਆਂ ਬਾਹਾਂ ਨੇ ਜੀ ਕਰਨ ਅਰਜੁਨ ਇਹ।
ਠੀਕ ਹੈ ਜੀ। ਹੋਰ ਹੋਰ ਤੁਸੀਂ ਹੋਰ ਧਰਨੇ ਦੇ ਵਿੱਚ ਹੋਰ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨੂੰ ਘਰ ਘਰ ਜਾ ਕੇ ਜਾਂ ਉਹਨਾਂ ਨੂੰ ਇਸ ਧਰਨੇ ਨੂੰ ਹੋਰ ਵੱਡਾ ਕਰਨ ਬਾਰੇ?
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜੇ ਵਧੀਆ ਸੋਚ ਨੂੰ ਅਪਣਾਉਂਦੇ ਨੇ, ਜਿਹੜੇ ਬੰਦੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਮੈਂ ਸਹੀ ਆ ਤਾਂ ਮੇਰਾ ਸਾਰੇ ਜਣੇ ਸਾਥ ਦਿਓ। ਮੈਂ ਇੱਕ ਪਾਸੇ ਵੀ ਗਲਤ ਮੈਨੂੰ ਕੋਈ ਮੈਂ ਸਾਬਤ ਕਰ ਦੇਵੇ, ਜਿਵੇਂ ਇਹਨਾਂ ਨੇ ਕੱਲ੍ਹ ਇਲਜ਼ਾਮ ਲਾਏ ਨੇ ਨਾ ਵੀ ਉਹ ਰਿਸ਼ਵਤ ਮੰਗਦਾ, ਮੈਨੂੰ ਮੈਨੂੰ ਇੱਕ ਵੀ ਕੋਈ ਚੀਜ਼ ਦਿਖਾ ਦੇਣ ਮੇਰੇ ਖਿਲਾਫ, ਮੈਂ ਚੌਂਕ 'ਚ ਖੜ ਕੇ ਫਾਂਸੀ ਲੈ ਲੂੰਗਾ ਆਪਣੇ ਆਪ ਨੂੰ। ਪਰ ਮੈਂ ਮਾਨ ਸਾਹਿਬ ਮੇਰਾ ਵਕਾਰ ਬਚਾਇਆ ਜਾਵੇ ਜੀ ਪਾਰਟੀ ਦਾ। ਮੈਂ ਤੁਹਾਡੇ ਤੁਸੀਂ ਜੁਗਨੂ ਕਹਿੰਦੇ ਸਾਨੂੰ, ਉਹ ਜੁਗਨੂ ਨੂੰ ਬਚਾਇਆ ਜਾਵੇ, ਕਿਤੇ ਜੁਗਨੂ ਥੋੜਾ ਬੁਝ ਨਾ ਜਾਵੇ।
ਇਹ ਸੀ ਸੁਖਮਨ ਜੀ, ਇਹਨਾਂ ਨੇ ਕਿਹਾ ਵੀ ਜਿਹੜਾ ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਜਾਂਦਾ, ਭ੍ਰਿਸ਼ਟਾਚਾਰ ਹੈ ਜਿਹੜਾ ਉਹ ਖਤਮ ਹੋਣਾ ਚਾਹੀਦਾ। ਜਿਹੜੀ ਸਰਕਾਰ ਦੀ ਪਾਲਿਸੀ ਹੈ ਜਿਸ ਨੂੰ ਲੈ ਕੇ ਸਰਕਾਰ ਇੱਥੇ ਪਹੁੰਚੀ ਸੀ। ਕਰਨੈਲ ਸਿੰਘ ਜੀ ਵੀ ਆਏ ਨੇ, ਕਰਨੈਲ ਸਿੰਘ ਨਾਲ ਗੱਲ ਕਰਨੇ। ਕਰਨੈਲ ਸਿੰਘ ਜੀ, ਤੁਸੀਂ ਅੱਜ ਸੁਖਮਨ ਜੀ ਨਾਲ ਧਰਨੇ ਤੇ ਪਹੁੰਚੇ ਹੋ, ਕੀ ਕਹਿਣਾ ਜੀ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੰਨੇ ਦੇ ਅੰਦਰ ਜਿਹੜੀ ਸਰਕਾਰ ਹੈ, ਜਿਹੜੇ ਸਾਡੇ ਐਮਐਲਏ ਸਾਹਿਬ ਨੇ, ਉਹ ਧ੍ਰਿਤਰਾਸ਼ਟਰ ਬਣਿਆ ਹੋਇਆ। ਅੱਜ ਐਮਐਲਏ ਜਿਹੜਾ ਹੈ, ਉਹ ਐਮਐਲਏ ਦਾ ਰੋਲ ਅਦਾ ਨਹੀਂ ਕਰ ਰਿਹਾ, ਉਹ ਇੱਕ ਧ੍ਰਿਤਰਾਸ਼ਟਰ ਦੀ ਤਰ੍ਹਾਂ ਬੈਠਾ ਤੇ ਬਾਕੀ ਉਹਦੇ ਜਿਹੜੇ ਖੱਬੇ ਸੱਜੇ ਬਾਜੂ ਨੇ, ਉਹ ਭ੍ਰਿਸ਼ਟਾਚਾਰ ਨੂੰ ਇੱਥੇ ਸ਼ਹਿਰ ਦੇ ਵਿੱਚ ਬੜਾਵਾ ਦੇ ਰਹੇ ਨੇ। ਤਹਿਸੀਲਾਂ ਦੇ ਅੰਦਰ, ਮਿਊਨਿਸਪਲ ਕੌਂਸਲ ਦੇ ਅੰਦਰ, ਸੜਕਾਂ ਤੇ ਸ਼ਰੇਆਮ ਜਿਹੜੀ ਹੈਗੀ ਹੈ ਉਹ ਲੁੱਟ ਤੇ ਭ੍ਰਿਸ਼ਟਾਚਾਰ ਦਾ ਬੋਲਬਾਲਾ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਾਸੀਆਂ ਨੇ ਪੂਰਨ ਬਹੁਮਤ ਦੇ ਨਾਲ ਬਾਨਵੇਂ ਜਿਤਾ ਕੇ ਲਿਆਂਦੀ ਸੀ ਕਿ ਜ਼ੀਰੋ ਪਰਸੈਂਟ ਟੋਲਰੈਂਸ ਜਿਹੜਾ ਭ੍ਰਿਸ਼ਟਾਚਾਰ ਦਾ ਬਰਦਾਸ਼ਤ ਨਹੀਂ ਕੀਤਾ ਜਾਊਗਾ, ਅੱਜ ਖੰਨੇ ਸ਼ਹਿਰ ਦੇ ਅੰਦਰ ਉਹਨਾਂ ਦੇ ਆਪਣੇ ਮਿਊਨਿਸਪਲ ਕੌਂਸਲ ਜਿਹੜੇ ਹੈਗੇ ਉਹ ਧਰਨੇ ਲਾਉਣ ਲਈ ਮਜਬੂਰ ਨੇ, ਕਿਉਂਕਿ ਰੇਹੜੀ ਫੜੀਆਂ ਵਾਲਿਆਂ ਤੋਂ ਨਜਾਇਜ਼ ਵਸੂਲੀ ਕੀਤੀ ਜਾਂਦੀ ਹੈ। ਜਿਹੜੀ ਗੁਰੂ ਅਮਰਦਾਸ ਮਾਰਕੀਟ ਦੇ ਅੰਦਰ ਜਿਹੜਾ ਠੇਕਾ, ਉਹ ਵਹੀਕਲ ਦਾ ਠੇਕਾ, ਉੱਥੇ ਜਿਹੜੀਆਂ ਰੇਹੜੀਆਂ ਫੜੀਆਂ ਲਵਾ ਕੇ ਇੱਕ ਤਾਂ ਗੈਰ ਮਿਆਰੀ ਲੋਕਾਂ ਨੂੰ ਜਿਹੜਾ ਫੂਡ ਸਪਲਾਈ ਕੀਤਾ ਜਾਂਦਾ। ਨਾ ਤਾਂ ਇੱਥੇ ਫੂਡ ਸਪਲਾਈ ਇੰਸਪੈਕਟਰ ਨੇ ਕਦੇ ਰੇਡ ਕੀਤੀ ਹੈ ਖੰਨੇ ਸ਼ਹਿਰ ਦੇ ਅੰਦਰ। ਇੱਥੇ ਸ਼ਹਿਰਾਂ ਦੇ ਅੰਦਰ ਤੇ ਰੇਹੜੀ ਫੜੀਆਂ ਦੇ ਅੰਦਰ ਗੈਰ ਮਿਆਰੀ ਫੂਡ ਪਰੋਸਿਆ ਜਾ ਰਿਹਾ ਤੇ ਉਹਨਾਂ ਤੋਂ ਨਜਾਇਜ਼ ਵਸੂਲੀ ਹੋ ਰਹੀ ਹੈ। ਅੱਖਾਂ ਬੰਦ ਕਰਕੇ ਜਿਹੜਾ ਹੈਗਾ ਪ੍ਰਸ਼ਾਸਨ ਤੇ ਸਾਡਾ ਜਿਹੜਾ ਐਮਐਲਏ ਹੈ ਉਹ ਦੇਖ ਰਿਹਾ। ਅਸੀਂ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਸਾਹਿਬ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਅੰਦਰ ਜਿਹੜਾ ਵਾਅਦਾ ਕਰਕੇ ਤੁਸੀਂ ਪੰਜਾਬੀਆਂ ਦੇ ਨਾਲ ਸਰਕਾਰ ਬਣਾਈ ਸੀ, ਪੰਜਾਬੀਆਂ ਦੀ ਆਵਾਜ਼ ਸੁਣੋ, ਆਪਣੇ ਜਿਹੜੇ ਤੁਹਾਡੇ ਵਰਕਰ ਨੇ ਉਹਨਾਂ ਦੀ ਆਵਾਜ਼ ਸੁਣੋ, ਜਿਨ੍ਹਾਂ ਨੇ ਆਪਣਾ ਖੂਨ ਪਸੀਨਾ ਇੱਕ ਕਰਕੇ ਸਰਕਾਰ ਬਣਾਈ ਹੈ, ਤਾਂ ਜੋ ਜਿਹੜਾ ਉਹਨਾਂ ਲੋਕਾਂ ਦਾ ਜਿਹੜਾ ਮਨ ਹੈ ਤੁਹਾਡੇ ਪ੍ਰਤੀ ਜਿਹੜਾ ਵਿਸ਼ਵਾਸ ਹੈ ਹੋਰ ਡੂੰਘਾ ਹੋ ਸਕੇ। ਤੇ ਜਿਹੜੇ ਠੇਕੇਦਾਰਾਂ ਬਿਨਾਂ ਰਸੀਦਾਂ ਜਿਹੜੀਆਂ ਨੇ ਉਹ ਦੋ ਨੰਬਰ ਦੀਆਂ ਕੱਟ ਰਹੇ ਨੇ, ਈ ਟਿਕਟਿੰਗ ਮਸ਼ੀਨ ਨਹੀਂ ਹੈ, ਨਾ ਹੀ ਉਹਨਾਂ ਕੋਲ ਕਾਰਬਨ ਕਾਪੀ ਹੈ ਕੋਈ। ਤੇ ਜਿਹੜੀ ਤਹਿ ਬਜ਼ਾਰੀ ਹੈ ਉਹ ਆ ਕਈ ਸਾਲਾਂ ਤੋਂ ਜਿਹੜੀ ਹੈ ਉਹ ਤਹਿ ਬਜ਼ਾਰੀ ਜਿਹੜੀ ਹੈ ਬੰਦ ਹੈ, ਲੇਕਿਨ ਗੈਰ ਕਾਨੂੰਨੀ ਢੰਗ ਦੇ ਨਾਲ ਤਹਿ ਬਜ਼ੂਰੀ ਜਿਹੜੀ ਹੈ ਉਹ ਵਸੂਲੀ ਜਾ ਰਹੀ ਹੈ। ਆਓ ਮਿਲ ਕੇ ਆਪਾਂ ਜਿਹੜੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲੇ ਸਾਥੀਆਂ ਦਾ ਸਾਥ ਦਈਏ। ਧੰਨਵਾਦ।
ਤੇ ਇਹ ਸੀ ਕਰਨੈਲ ਸਿੰਘ ਜੀ। ਅਹ ਗੱਲ ਕਰਦੇ ਹਾਂ ਕਥੂਰੀਆ ਜੀ। ਕਥੂਰੀਆ ਜੀ, ਤੁਸੀਂ ਜਿਹੜਾ ਮਸਲਾ ਸੁਖਮਨ ਜੀ ਨੇ ਚੱਕਿਆ ਰੇਹੜੀ ਫੜੀ ਵਾਲਿਆਂ ਨਾਲ, ਤੁਸੀਂ ਬੜਾ ਨੇੜੇ ਤੋਂ ਰਹੇ ਹੋ, ਇਹ ਕੀ ਹੈ ਜੀ, ਇਹਨਾਂ ਨਾਲ ਕੀ ਹੋ ਰਿਹਾ ਹੈ ਤੇ ਕਾਰਨ ਕੀ ਹੈ ਜਿਹੜਾ ਇਹਨਾਂ ਨੇ ਮਸਲਾ ਵੀ ਚੱਕਿਆ ਤੇ ਰੇਹੜੀ ਫੜੀ ਵਾਲਿਆਂ ਦਾ ਜਿਹੜਾ ਉੱਥੇ ਉਹਨਾਂ ਨਾਲ ਉਹਨਾਂ ਤੋਂ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ?
ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਪਿਛਲੇ ਸਮੇਂ ਸੈਂਟਰ ਗਵਰਨਮੈਂਟ ਨੇ ਵੈਂਡਰ ਐਕਟ ਦੋ ਹਜ਼ਾਰ ਚੌਦਾਂ ਬਣਾਇਆ, ਦੋ ਹਜ਼ਾਰ ਚੌਦਾਂ ਦੇ ਵਿੱਚ ਰੇਹੜੀ ਵਾਲਿਆਂ ਨੂੰ ਜਿਹੜੇ ਅਧਿਕਾਰ ਦਿੱਤੇ ਗਏ ਨੇ, ਉਹ ਅਧਿਕਾਰਾਂ ਦੇ ਮੁਤਾਬਕ ਉਹਨਾਂ ਨੂੰ ਵੈਂਡਿੰਗ ਜ਼ੋਨ ਦਿੱਤੇ ਗਏ ਨੇ। ਸ਼ਹਿਰ ਦੇ ਵਿੱਚ ਸੱਤ ਵੈਂਡਿੰਗ ਜ਼ੋਨ ਹੈ। ਇੱਕ ਵੈਂਡਿੰਗ ਜ਼ੋਨ ਜਿੱਥੇ ਪਹਿਲਾਂ ਨਜਾਇਜ਼ ਵਸੂਲੀ ਹੋ ਰਹੀ ਸੀ ਦੋ ਸੌ ਸੱਠ ਰੁਪਏ ਡੇਲੀ, ਉਹਦੇ 'ਚ ਸਤਾਰਾਂ ਦਿਨ ਧਰਨਾ ਲਾ ਕੇ ਸਾਡੇ ਵੱਲੋਂ ਉਹ ਵੈਂਡਿੰਗ ਜ਼ੋਨ ਜੀਟੀਬੀ ਮਾਰਕੀਟ ਦਾ ਦਿਲਾਇਆ ਗਿਆ। ਛੇ ਵੈਂਡਿੰਗ ਜ਼ੋਨ ਪੈਂਡਿੰਗ ਪਏ ਨੇ। ਜੇ ਨਗਰ ਕੌਂਸਲ ਨੇ Car Parking ਦਾ ਠੇਕਾ ਦਿੱਤਾ, ਕੋਈ ਐਗਰੀਮੈਂਟ ਦੇ ਵਿੱਚ ਇਹ ਸ਼ਰਤ ਲਿਖੀ ਹੈ ਵੀ ਉੱਥੇ ਰੇਹੜੀ ਨਹੀਂ ਲੱਗ ਸਕਦੀ, ਤਾਂ ਨਗਰ ਕੌਂਸਲ ਨੂੰ ਚਾਹੀਦਾ ਸੀ ਉਹਨਾਂ ਨੂੰ ਵੈਂਡਿੰਗ ਜ਼ੋਨਾਂ 'ਚ ਵਸਾਇਆ ਜਾਵੇ। ਹੁਣ ਜਦੋਂ ਠੇਕੇਦਾਰ ਉਹ ਰੇਹੜੀ ਵਾਲਿਆਂ ਤੋਂ ਢਾਈ ਸੌ ਤੋਂ ਸਾਢੇ ਤਿੰਨ ਸੌ ਰੁਪਈਆ ਵਸੂਲ ਰਿਹਾ, ਕਰੀਬ ਜੇ ਆਪਾਂ ਪੂਰੀ ਉਹਦੀ ਇਨਕਮ ਦੇਖੀਏ ਚੌਵੀ ਤੋਂ ਪੱਚੀ ਲੱਖ ਰੁਪਈਆ ਉਹ ਸਾਲ ਦਾ ਰੇਹੜੀ ਵਾਲਿਆਂ ਤੋਂ ਵਸੂਲ ਰਿਹਾ। ਮੈਂ ਤਾਂ ਨਗਰ ਕੌਂਸਲ ਨੂੰ ਇਹ ਸਲਾਹ ਦਊਂਗਾ ਵੀ ਇਹ ਜਿਹੜਾ ਠੇਕਾ ਛੱਬੀ ਲੱਖ ਤੇ ਤੁਸੀਂ ਦਿੱਤਾ ਹੋਇਆ ਹੈ, ਵੀ ਉੱਥੇ ਕਾਰਾਂ ਲੱਗਣੀਆਂ ਬੰਦ ਹੀ ਕਰ ਦਿਓ, ਕਾਰਾਂ ਜੀਟੀ ਰੋਡ ਤੇ ਹੀ ਲਗਾ ਦਿਓ। ਜੀਟੀ ਰੋਡ ਤੇ ਬੰਦੇ ਤਾਂ ਪਹਿਲਾਂ ਮਰਦੇ ਹੀ ਪਏ ਨੇ, ਕਾਰਾਂ ਹੋਰ ਲੱਗ ਜਾਣਗੀਆਂ, ਹੋਰ ਮਰ ਜਾਣਗੇ ਦੋ ਚਾਰ, ਕਿਉਂਕਿ ਪ੍ਰਸ਼ਾਸਨ ਨੂੰ ਤਾਂ ਇਸ ਚੀਜ਼ ਦੀ ਪਰਵਾਹ ਨਹੀਂ ਗੀ। ਉਲਟਾ ਸਰਕਾਰ ਨੂੰ ਕਮਾਈ ਜ਼ਿਆਦਾ ਹੋ ਜਾਊਗੀ। ਜਿਹੜਾ ਛੱਬੀ ਲੱਖ ਦਾ ਠੇਕਾ ਹੈ, ਉਹ ਆਪਾਂ ਕਰੋੜ ਦਾ ਵੀ ਦੇ ਸਕਦੇ ਹਾਂ, ਕਿਉਂਕਿ ਹਲੇ ਤਾਂ ਤੀਹ ਰੇਹੜੀਆਂ ਨੇ ਉੱਥੇ। ਜੇ ਆਪਾਂ ਉੱਥੇ ਤਿੰਨ ਸੌ ਲਵਾ ਦਈਏ ਤਾਂ ਇਹ ਕਮਾਈ ਕਰੋੜ ਤੋਂ ਉੱਤੇ ਦੀ ਹੋ ਜਾਊਗੀ। ਇਹ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ ਵੀ ਆਪਾਂ ਬੰਦੇ ਮਰਵਾਣੇ ਆ ਇੱਥੇ ਜੀਟੀ ਰੋਡ ਤੇ, ਜਿਹੜੀਆਂ ਕਾਰਾਂ ਜੀਟੀ ਰੋਡ ਤੇ ਖੜੀਆਂ ਨੇ ਉਹਦੇ ਨਾਲ ਜਿਹੜੇ ਬੰਦੇ ਮਰ ਰਹੇ ਨੇ ਉਹ ਉਹਨਾਂ ਨੂੰ ਨਜ਼ਰ ਨਹੀਂ ਆ ਰਹੇ ਪ੍ਰਸ਼ਾਸਨ ਨੂੰ। ਫਿਰ ਚੋਰੀ ਦੇਖੋ ਕਿਹੜੇ ਢੰਗ ਨਾਲ ਕਰਾ ਰਹੇ ਆ ਪ੍ਰਸ਼ਾਸਨ ਉਹਨਾਂ ਨੂੰ। ਈ ਟਿਕਟਿੰਗ ਮਸ਼ੀਨ ਉਹਦੇ ਕੋਲ ਨਹੀਂ ਗੀ। ਜੀਐਸਟੀ ਦਾ ਪਹਿਲਾ ਨਿਯਮ ਹੈ ਵੀ ਉਹਨੇ ਐਚਐਸਐਨ ਨੰਬਰ ਦੇ ਨਾਲ ਬਿੱਲ ਕੱਟਣਾ, ਉਹਦੇ 'ਚ ਬਕਾਇਦਾ ਰਸੀਦ ਦੇ ਵਿੱਚ ਗੱਡੀ ਦਾ ਨੰਬਰ ਪਾਣਾ, ਗੱਡੀ ਦੇ ਨੰਬਰ ਦੇ ਨਾਲ ਉਹਨੇ ਜਿੰਨਾ ਜੀਐਸਟੀ ਅਠਾਰਾਂ ਪਰਸੈਂਟ ਉਹਦੇ ਤੋਂ ਵਸੂਲਿਆ ਕਾਰ ਵਾਲੇ ਤੋਂ, ਉਹ ਉਹ ਉਹਦੇ 'ਚ ਨਜ਼ਰ ਆਉਣਾ ਚਾਹੀਦਾ। ਨਾ ਤਾਂ ਉਹਦੇ ਕੋਲ ਕਾਰਬਨ ਕਾਪੀ ਹੈ ਬਿੱਲ ਦੀ, ਨਾ ਉਹਦੇ ਕੋਲ ਈ ਟਿਕਟਿੰਗ ਮਸ਼ੀਨ ਹੈ। ਠੇਕਾ ਹੈ ਜਿਹੜਾ, ਉਹ ਠੇਕਾ ਵੀ ਜਿਹੜਾ ਦੇ ਰੱਖਿਆ ਇਹਨਾਂ ਨੇ, ਉਹ ਆਫਲਾਈਨ ਦੇ ਰੱਖਿਆ, ਆਨਲਾਈਨ ਠੇਕਾ ਨਹੀਂ ਦਿੱਤਾ। ਆਨਲਾਈਨ ਠੇਕਾ ਦਿੰਦਾ ਤਾਂ ਕੰਡੀਸ਼ਨਾਂ ਹੁੰਦੀਆਂ। ਹੋਰ ਤਾਂ ਹੋਰ ਸੁਣੋ ਤੁਸੀਂ, ਐਮਸੀਆਂ ਕੋਲ ਕਿਸੇ ਕੋਲ ਵੀ ਕਿਸੇ ਕੋਲ ਵੀ ਟੈਂਡਰ ਦੀਆਂ ਜਿਹੜੀਆਂ ਕੰਡੀਸ਼ਨ ਹੈ, ਜਿਹੜਾ ਬ੍ਰਾਂਚ ਹੈ ਉਹ ਕੰਡੀਸ਼ਨਾਂ ਦੀ ਕਾਪੀ ਨਹੀਂ ਦਿੰਦਾ ਕਿਸੇ ਵੀ ਐਮਸੀ ਨੂੰ। ਜੇ ਜੇ ਸਾਫ ਸੁਥਰੇ ਨੇ ਤੇ ਐਮਸੀਆਂ ਦੇ ਮੂਹਰੇ ਜਿਹੜਾ ਟੈਂਡਰ ਹੋਇਆ ਉਹਦੀਆਂ ਕੰਡੀਸ਼ਨਾਂ ਦੀ ਕਾਪੀਆਂ ਰੱਖਣ, ਕੰਡੀਸ਼ਨਾਂ ਪਤਾ ਹੋਣ ਕਿਹੜੀਆਂ ਕੰਡੀਸ਼ਨਾਂ ਤੇ ਠੇਕਾ ਦਿੱਤਾ ਹੋਇਆ। ਇਹਦਾ ਮਤਲਬ ਪ੍ਰਸ਼ਾਸਨ ਨੇ ਇਹਨਾਂ ਨੂੰ ਚੋਰੀ ਕਰਨ ਦਾ ਮੌਕਾ ਦਿੱਤਾ ਨਾ ਠੇਕੇਦਾਰ ਨੂੰ। ਚੌਵੀ ਲੱਖ ਪੱਚੀ ਲੱਖ ਜਦੋਂ ਉਹ ਰੇਹੜੀ ਵਾਲੇ ਤੋਂ ਵਸੂਲ ਰਿਹਾ, ਕਾਰਾਂ ਵਾਲੇ ਤੋਂ ਵੀ ਤਾਂ ਪੱਚੀ ਲੱਖ ਵਸੂਲ ਰਿਹਾ, ਪੰਜਾਹ ਲੱਖ ਦੀ ਕਮਾਈ ਹੈ। ਜਦੋਂ ਸਾਲ ਬਾਅਦ ਉਹਨੇ ਦਿਖਾਣਾ, ਉਹਨੇ ਕਹਿਣਾ ਵੀ ਮੈਂ ਤਾਂ ਪੱਚੀ ਲੱਖ ਰੁਪਈਆ ਛੱਬੀ ਲੱਖ ਰੁਪਈਆ ਦੇਤਾ ਨਗਰ ਕੌਂਸਲ ਨੂੰ ਹੈ, ਪਰ ਮੇਰੀ ਜਿਹੜੀ ਕਮਾਈ ਹੈ ਕਮਾਈ ਤਾਂ ਹੋਈ ਨਹੀਂ, ਕਿਉਂਕਿ ਉਹਦੇ ਕੋਲ ਰਸੀਦ ਤਾਂ ਕੋਈ ਹੈ ਨਹੀਂ, ਕਾਰਬਨ ਕਾਪੀ ਕੋਈ ਉਹਦੇ ਕੋਲ ਹੈ ਨਹੀਂ, ਈ ਟਿਕਟਿੰਗ ਦਾ ਉਹਦੇ ਕੋਲ ਰਿਕਾਰਡ ਨਹੀਂ ਹੈ ਕੋਈ ਹੈਗਾ। ਇਹ ਚੋਰੀ ਸਰੇਆਮ ਪ੍ਰਸ਼ਾਸਨ ਮਿਲ ਕੇ ਕਰਾ ਰਿਹਾ, ਲੋਕ ਇਹਦੇ ਨਾਲ ਜੁੜੇ ਬੈਠੇ ਨੇ ਹੈ, ਪਰ ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ।
ਤੁਸੀਂ ਕੀ ਮੰਗ ਕਰਦੇ ਹੋ ਜਿਹੜਾ ਇਹ?
ਮੈਂ ਮੰਗ ਕਰਦਾ ਵੀ ਪ੍ਰਸ਼ਾਸਨ ਨੂੰ ਨਿਯਮਾਂ ਦੇ ਅਨੁਸਾਰ ਰੇਹੜੀ ਫੜੀ ਵਾਲਿਆਂ ਨੂੰ ਜ਼ੋਨਾਂ ਦੇ ਵਿੱਚ ਵਸਾਇਆ ਜਾਵੇ। ਜਿਹੜੇ ਜ਼ੋਨ ਪੈਂਡਿੰਗ ਜ਼ੋਨ ਨੇ, ਉਹ ਵੈਂਡਿੰਗ ਜ਼ੋਨਾਂ ਦੇ ਵਿੱਚ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਨਿਯਮਾਂ ਦੇ ਅਨੁਸਾਰ। ਤੇ ਜਿਹੜਾ ਠੇਕੇਦਾਰ ਹੈ, ਠੇਕੇਦਾਰ ਨੂੰ ਈ ਟਿਕਟਿੰਗ ਮਸ਼ੀਨ ਜਾਂ ਕਾਰਬਨ ਕਾਪੀ ਲਗਾਉਣ ਦੀ ਉਹਨਾਂ ਨੂੰ ਹਦਾਇਤਾਂ ਕੀਤੀਆਂ ਜਾਣ ਵੀ ਉਹ ਕਾਰਬਨ ਕਾਪੀ ਆਪਣੇ ਕੋਲ ਰੱਖਣ, ਕਿਉਂਕਿ ਜੀਐਸਟੀ ਚੋਰੀ ਨਾ ਹੋ ਸਕੇ, ਸਰਕਾਰ ਨਾਲ ਕੋਈ ਬੇਈਮਾਨੀ ਨਾ ਹੋ ਸਕੇ।
ਠੀਕ ਹੈ ਜੀ। ਇਹ ਸੀ।
ਇਹ ਸੀ ਕਪੂਰੀਆ ਜੀ, ਇਹਨਾਂ ਨੇ ਵੀ ਕਿਹਾ ਵੀ ਈ ਟਿਕਟਿੰਗ ਜਿਹੜੀ ਹੋਣੀ ਚਾਹੀਦੀ ਆ। ਆਪ ਕਰਦੇ ਹਾਂ ਪੌਂਪੀ ਜੀ ਨਾਲ ਗੱਲ। ਪੌਂਪੀ ਜੀ, ਅ, ਤੁਸੀਂ ਧਰਨੇ ਤੇ ਪਹੁੰਚੇ ਹੋ, ਅ, ਜਿਹੜਾ ਸੁਖਮਨ ਜੀ ਵੱਲੋਂ ਅ, ਕਹਿੰਦੇ ਆ ਹੱਕ ਸੱਚ ਦੇ ਲਈ ਲਾਇਆ ਗਿਆ ਮਾਰਕੀਟ ਦੇ ਵਿੱਚ ਠੇਕੇਦਾਰ ਵੱਲੋਂ ਜਿਹੜੀ ਰਿਆਇਤ ਕੀਤੀ, ਹੋਰ ਵੀ ਜਿਹੜੇ ਮਸਲੇ ਨੇ ਜੀ, ਤੁਸੀਂ ਸਮੇਂ-ਸਮੇਂ ਤੇ ਅ, ਕਮੇਟੀ ਦੇ how- house ਦੇ ਵਿੱਚ ਉਠਾਉਂਦੇ ਰਹੇ ਹੋ, ਕੀ ਅ, ਕੀ ਕਹਿਣਾ ਜੀ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਕਵਰਿੰਗ ਕਰਨ ਆਏ ਹੋ। ਸੋ ਜਿਹੜੀ ਹੈਗਾ ਇਹ ਜਿਹੜਾ ਬੇਸਿਕਲੀ ਧਰਨਾ ਹੈਗਾ ਗੁਰੂ ਅਮਰਦਾਸ ਮਾਰਕੀਟ ਦੀ ਜਿਹੜੀ ਪਾਰਕਿੰਗ ਆ, ਉਹ ਪਾਰਕਿੰਗ ਨਾ ਹੋ ਕੇ ਉਹਨੂੰ ਇਹਨਾਂ ਨੇ ਇੱਕ ਵੈਂਡਰ ਜ਼ੋਨ ਬਣਾ ਲਿਆ ਹੈ, ਜੋ ਉਹਦੇ ਖਿਲਾਫ ਆ। ਐਕਚੁਅਲ ਦੇ ਵਿੱਚ ਜਿਹੜਾ ਠੇਕਾ ਹੋਇਆ, ਠੇਕੇ ਦੇ ਜੋ ਐਗਰੀਮੈਂਟ ਨੇ ਉਹਦੀ ਟਰਮਸ ਐਂਡ ਕੰਡੀਸ਼ਨ ਦੇ ਵਿੱਚ ਬਿਲਕੁਲ ਕਲੀਅਰਲੀ ਲਿਖਿਆ ਗਿਆ ਕਿ ਉਹਦੇ ਵਿੱਚ ਕੋਈ ਵੀ ਰੇਹੜੀ ਨਹੀਂ ਲਵਾ ਸਕਦੇ, ਕੋਈ ਅਸੀਂ ਇਨਕਰੋਚਮੈਂਟ ਨਹੀਂ ਕਰਵਾ ਸਕਦੇ। ਉਹਨੂੰ ਜਸਟ ਅਸੀਂ ਇੱਕ ਠੇਕਾ ਦਿੱਤਾ ਵੀ ਉਹਨੇ ਪਾਰਕਿੰਗ ਦੀ ਪੇਮੈਂਟ ਕਲੈਕਟ ਕਰਕੇ ਸਾਨੂੰ ਦੇਣੀ ਹੈ, ਨਾ ਕਿ ਉਹਨੂੰ ਅਸੀਂ ਇਹ ਚੀਜ਼ ਕੋਈ ਲੀਜ਼ ਤੇ ਦੇਤੀ ਵੀ ਇੱਥੇ ਉਹ ਜੋ ਮਰਜ਼ੀ ਕਰੇ ਨਾ ਕਰੇ। ਸੋ ਉਹਦੇ ਲਈ ਹਾਊਸ ਦੇ ਵਿੱਚ ਮੈਂ ਇਹ ਮੁੱਦਾ ਚੱਕਿਆ ਸੀ ਵੀ ਆਪਾਂ ਜਿਹੜੀ ਰੇਹੜੀ ਪਾਰਕ ਉੱਥੇ ਲੱਗ ਰਹੀਆਂ ਨੇ, ਉਹ ਵੀ ਤੁਹਾਡੇ ਮੀਡੀਆ ਵੱਲੋਂ ਹੀ ਆਇਆ ਸੀ ਸਾਹਮਣੇ ਕਿ ਉੱਥੇ ਸ਼ਰੇਆਮ ਧੱਕਾ ਕੀਤਾ ਗਿਆ, ਜੱਟ ਮੰਡੀ ਵਾਲਿਆਂ ਤੋਂ ਧੱਕੇ ਨਾਲ ਪੈਸੇ ਉਗਰਾਹੇ ਗਏ ਨੇ। ਵੀਡੀਓ ਬਹੁਤ ਚੱਲ ਰਹੀਆਂ ਨੇ, ਕਿਸ ਤੋਂ ਤਿੰਨ ਸੌ ਲੈ ਰਹੇ ਨੇ, ਕਿਸ ਤੋਂ ਪੰਜ ਸੌ, ਗੁੰਡਾਗਰਦੀ ਕਰ ਰਹੇ ਨੇ। ਜਦੋਂ ਇਹ ਚੀਜ਼ ਉਸ ਗੁੰਡਾਗਰਦੀ ਦੇ ਲੈਵਲ ਤੇ ਆ ਗਈ ਆ, ਤਾਂ ਫਿਰ ਇਹ ਤਾਂ ਨਹੀਂ ਹੈਗੀ ਅਸੀਂ ਉੱਥੇ ਹਾਊਸ 'ਚ ਬੈਠੇ ਆ, ਚੁਣੇ ਹੋਏ ਨੁਮਾਇੰਦੇ ਆ ਤੇ ਅਸੀਂ ਬਰਦਾਸ਼ਤ ਕਰੀਏ। ਸੁਖਮਨਜੀਤ ਸਿੰਘ ਨੇ ਪਹਿਲ ਕੀਤੀ ਹੈ ਜੀ, ਇਹਨਾਂ ਦੇ ਅਸੀਂ ਨਾਲ ਆ ਕੇ ਖੜ ਗਏ ਆ। ਉੱਥੇ ਟੋਟਲੀ ਅਨ ਉੱਥੇ ਇਨਕਰੋਚਮੈਂਟ ਕਰਾ ਕੇ ਪਾਰਕਿੰਗ ਨਾ ਹੋ ਕੇ ਇੱਕ ਵੈਂਡਰ ਜ਼ੋਨ ਬਣਾ ਕੇ ਉੱਥੋਂ ਕਮਾਈ ਲੱਤੀ ਜਾ ਰਹੀ ਆ। ਸੈਕੰਡ ਆਪਸ਼ਨ ਇਹ ਆ ਕਿ ਉੱਥੇ ਅਸੀਂ ਤਾਂ ਪਹਿਲਾਂ ਵੀ ਐਡੀ ਨਲਾਇਕ ਅਫਸਰਸ਼ਾਹੀ ਆ, ਅਸੀਂ ਦੋ ਸਾਲ ਦੇ ਹਾਊਸ 'ਚ ਰੌਲਾ ਪਾ ਰਹੇ ਹਾਂ ਕਿ ਤੁਸੀਂ ਉਹਦੀ ਪਾਰਕਿੰਗ ਦਾ ਠੇਕਾ ਕਿਉਂ ਨਹੀਂ ਦੇ ਰਹੇ। ਇਹਨਾਂ ਨੇ ਫਿਰ ਦੇਖਿਆ ਵੀ ਪਾਰਕਿੰਗ ਦੇ ਠੇਕੇ ਨੂੰ ਇਹਨਾਂ ਨੇ ਪ੍ਰੈਸ਼ਰਾਈਜ਼ ਕਰਤਾ, ਇਹਨਾਂ ਨੇ ਉਹਦਾ ਆਫਲਾਈਨ ਠੇਕਾ ਦਿੱਤਾ। ਉੱਥੇ ਦੁਨੀਆ ਬਾਹਰ ਹੁਣ ਗੱਲਾਂ ਆ ਰਹੀਆਂ ਨੇ ਸਾਹਮਣੇ, ਕੱਲ੍ਹ ਤੁਸੀਂ ਨਹੀਂ ਸੀ ਇੱਥੇ, ਜਿਹੜੇ ਬੰਦੇ ਹੋਰ ਠੇਕਾ ਲੈਣ ਦੇ ਚਾਹਵਾਨ ਸੀ ਉਹ ਪਹੁੰਚੇ ਹੋਏ ਸੀ, ਉਹ ਕਹਿ ਰਹੇ ਸੀ ਅਸੀਂ ਫੀਸ ਭਰਾਉਣ ਗਏ ਆ, ਸਾਡੀ ਈਓ ਨੇ ਫੀਸ ਤੱਕ ਨਹੀਂ ਭਰੀ ਵੀ ਅਸੀਂ ਬੋਲੀ ਦੇਣੀ ਹੈ। ਆਫਲਾਈਨ ਬੋਲੀ ਰੱਖੀ ਗਈ ਹੈ, ਕਲੱਬ ਕਰਾ ਕੇ ਇਹਨਾਂ ਨੇ ਉਹ ਤੋਂ ਸਿਰਫ ਜੋ ਮਿਨੀਮਮ ਪ੍ਰਾਈਸ ਉਹ ਤੋਂ ਪੰਜਾਹ ਹਜ਼ਾਰ ਅੱਪ ਦੇ ਦਿੱਤੀ ਹੈ, ਕਲੱਬ ਕਰਾ ਕੇ ਇਹ ਪਾਰਕਿੰਗ ਦਿੱਤੀ ਗਈ ਆ, ਬੱਸ ਸਟੈਂਡ ਦਿੱਤਾ ਗਿਆ। ਸੋ ਜਿਹੜੀਆਂ ਇਹ ਚੀਜ਼ਾਂ ਇਹ ਇਹ ਕਈਆਂ ਨੇ, ਇਹ ਇਹਨਾਂ ਦੀ ਮਿਊਨਿਸਪੈਲਿਟੀ ਦੀ ਜਿਹੜੀ ਅਫਸਰਸ਼ਾਹੀ ਆ ਉਹਦੀ ਮਿਲੀ ਭੁਗਤ ਨਾਲ ਹੋ ਰਹੀਆਂ ਨੇ। ਇੱਕ ਹੋਰ ਮੈਂ ਇਹ 'ਚ ਐਡ ਕਰਦਾ, ਖੰਨੇ ਤਹਿ ਬਜ਼ਾਰੀ ਦੀ ਟੀਮ ਹੈ, ਆਪਾਂ ਸਾਰੇ ਖੰਨੇ ਦੇ ਆ, ਤੁਸੀਂ ਵੀ ਖੰਨੇ ਹੀ ਕਾਫੀ ਕਰਦੇ ਹੋ। ਇਹਨਾਂ ਦਾ ਕਿਹੜਾ ਸਟੋਰ ਆ ਜਿੱਥੇ ਅੱਜ ਤੱਕ ਇਹਨਾਂ ਨੇ ਜਿਹੜੀਆਂ ਚੀਜ਼ਾਂ ਇਹਨਾਂ ਨੇ ਫੜੀਆਂ ਨੇ, ਜ਼ਬਤ ਕੀਤੀਆਂ ਨੇ, ਉਹ ਰੱਖੀਆਂ ਹੋਈਆਂ ਨੇ? ਤੁਸੀਂ ਅੱਜ ਈਓ ਨੂੰ ਮੇਰੇ ਤੋਂ ਬਾਅਦ ਈਓ ਨੂੰ ਸਵਾਲ ਕਰ ਲਿਓ, ਤੋ ਇੱਕ ਸਿੰਗਲ ਚੀਜ਼ ਦਿਖਾ ਦੇਵੇ ਵੀ ਉਹਨੇ ਇਹ ਚੀਜ਼ ਫੜ ਕੇ ਰੱਖੀ ਵੀ ਆ। ਨੰਬਰ ਦੋ ਤੇ ਤਹਿ ਬਜ਼ਾਰੀ ਦੇ ਵਿੱਚ ਇਹਨਾਂ ਨੇ ਕਿੰਨੀ ਪੈਨਲਟੀ ਹੁਣ ਤੱਕ ਇਕੱਠੀ ਕੀਤੀ ਆ? ਇਹਨਾਂ ਦਾ ਵਸ ਚੱਲੇ ਧੀਮਾਨ ਸਾਹਿਬ, ਤੁਹਾਡਾ ਘਰ ਅਮਲੋਹ ਰੋਡ ਤੇ ਆ, ਮੇਰਾ ਵੀ ਆ, ਤੁਹਾਡਾ ਵੀ ਅਮਲੋਹ ਰੋਡ ਤੇ ਆ। ਅਮਲੋਹ ਰੋਡ ਤੇ ਨਿਕਲਣ ਨੂੰ ਥਾਂ ਨਹੀਂ ਹੁੰਦੀ। ਇਹਨਾਂ ਦਾ ਵਸ ਚੱਲੇ ਇਹ ਤਾਂ ਅਮਲੋਹ ਰੋਡ ਨੂੰ ਵੀ ਖਤਮ ਕਰ ਦੇਣ। ਇਹਨਾਂ ਦੇ ਹਾਲਾਤ ਉਹ ਬਦ ਤੋਂ ਬਦਤਰ ਹੋਏ ਵੇ ਨੇ। ਇਹ ਵੀ ਹੋ ਸਕਦਾ ਵੀ ਕੱਲ੍ਹ ਨੂੰ ਇੱਥੇ ਕਮੇਟੀ ਵਾਲੇ ਮਿੱਟੀ ਚੱਕ ਕੇ ਵੇਚਣ ਲੱਗ ਜਾਣ। ਚੋਰ ਬਜ਼ਾਰੀ ਹੱਦ ਤੋਂ ਵੱਧ ਹੋਈ ਵੀ ਆ, ਇੰਨੀ ਹੱਦ ਤੋਂ ਵੱਧ ਇੰਨੀ ਹੱਦ ਤੋਂ ਵੱਧ ਚੋਰ ਚੋਰ ਬਜ਼ਾਰੀ ਹੋਈ ਵੀ ਆ ਕਿ ਉਹ ਬਰਦਾਸ਼ਤ ਤੋਂ ਬਾਹਰ ਆ। ਜਦੋਂ ਇਹ ਚੀਜ਼ਾਂ ਬਾਹਰ ਚਲੀ ਜਾਣ, ਧਰਨੇ ਲਾਉਣੇ ਪੈਂਦੇ ਨੇ।
ਠੀਕ ਹੈ ਜੀ।
ਅਸੀਂ ਇਹਦੇ ਲਈ ਪੋਜ਼ਿਟਿਵ ਆ, ਅਸੀਂ ਇਹਨੂੰ ਕੋਈ ਉਹ ਨਹੀਂ ਕਰਦੇ।
ਤੁਸੀਂ ਤੁਸੀਂ ਗੱਲ ਕਰੀ ਸੀਗੀ ਆ ਵਿੱਚੇ ਗੱਲ ਕਰੀ ਸੀ ਵੀ ਕਿਸਾਨ ਆ, ਜਿਹੜੀ ਕਿਸਾਨ ਮੰਡੀ ਲੱਗਦੀ ਆ, ਕਿਸਾਨ ਮੰਡੀ ਤੋਂ ਮਿਊਨਿਸਪਲ ਮਾਰਕੀਟ ਕਮੇਟੀ ਬ- ਪਹਿਲਾਂ ਹੀ ਐਕਸਟਰਾ ਲੈ ਰਹੀ ਆ।
ਸਾਡਾ ਤਾਂ ਮੋਟਿਵ ਨਹੀਂ, ਉਹਦੇ ਵਿੱਚ ਵੀ ਤੁਸੀਂ ਦੇਖੋ ਜੀ, ਹੋਰ ਆ ਜਾਓ, ਹੁਣ ਇਸ ਗੱਲ ਤੇ ਵੀ ਆ ਜਾਓ, ਇਹ ਤਾਂ ਬਹੁਤ ਲੰਬੀ ਡਿਸਕਸ਼ਨ ਚੱਲੀ ਜਾਊ। ਮਿਊਨਿਸਪੈਲਿਟੀ ਦੇ ਕਿਸੇ ਵੀ ਐਕਟ ਦੇ ਅਕੋਰਡਿੰਗ ਮਿਊਨਿਸਪੈਲਿਟੀ ਕਿਸਾਨ ਮੰਡੀ ਤੋਂ ਕੋਈ ਚੀਜ਼ ਨਹੀਂ ਲੈ ਸਕਦੀ। ਉਹ ਵੀ ਹੋਰ ਆ, ਮੈਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਹੈਗਾ। ਕੋਈ ਰੇਹੜੀ ਵਾਲਾ ਚਾਹੇ ਕੋਈ ਆ, ਕੋਈ ਲਾਅ ਦੇ ਵਿੱਚ ਰਹੇ, ਜੇ ਰੇਹੜੀ ਵਾਲਾ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹ ਕਤਲ ਕਰਦਾ ਫਿਰੂਗਾ ਜਾਂ ਕੋਈ ਗਲਤ ਚੀਜ਼ਾਂ ਵੇਚਦਾ ਫਿਰੂਗਾ। ਰੇਹੜੀ ਵਾਲਿਆਂ ਦੇ ਵਿੱਚ ਕਿਸਾਨ ਮੰਡੀ ਦਾ ਮੋਟਿਵ ਹੁੰਦਾ ਕਿਸਾਨ ਤੋਂ ਸਿੱਧਾ ਪ੍ਰੋਡਕਟ ਆ ਕੇ ਲੋਕਾਂ ਤੱਕ ਵਿਕਣ ਲਈ ਆਵੇ, ਨਾ ਕਿ ਉਹਨੂੰ ਵਿੱਚ ਵਿਚੋਲੀ ਆ ਕੇ ਖਰੀਦਣ। ਕਿਸਾਨ ਮੰਡੀ ਤਾਂ ਉੱਥੇ ਜ਼ਿਮੀਂਦਾਰ ਹੀ ਨਹੀਂ ਆਉਂਦਾ, ਉੱਥੇ ਰੇਹੜੀਆਂ ਵਾਲੇ ਬੰਦੇ ਆਉਂਦੇ ਨੇ, ਰੇਹੜੀਆਂ ਵਾਲੇ ਆਉਂਦੇ ਨੇ, ਆ ਕੇ ਆਪਣਾ ਸਮਾਨ ਵੇਚਦੇ ਨੇ, ਸਮਾਨ ਵੇਚ ਕੇ ਚਲੇ ਜਾਂਦੇ ਨੇ। ਕਿਸਾਨ ਮੰਡੀ ਲਈ ਮਾਰਕੀਟ ਕਮੇਟੀ ਨੇ ਜਗ੍ਹਾ ਪ੍ਰੋਵਾਈਡ ਕਰਾਉਣੀ ਹੈ, ਮਾਨ ਮਾਰਕੀਟ ਕਮੇਟੀ ਨੇ ਉਹਨਾਂ ਨੂੰ ਬੈਂਚ ਪ੍ਰੋਵਾਈਡ ਕਰਾਉਣੇ ਨੇ, ਮਾਰਕੀਟ ਕਮੇਟੀ ਨੇ ਹੀ ਉਹਨਾਂ ਨੂੰ ਕੋਈ ਜੋ ਵੀ ਉੱਪਰ ਉਹ ਕੁਝ ਵੀ ਦੇਣ ਉਹਨਾਂ ਨੂੰ ਪ੍ਰੋਵਾਈਡ ਕਰਾਉਣੀ ਆ। ਸੋ ਮਾਰਕੀਟ ਕਮੇਟੀ ਖਤਮ ਆ, ਕਿਸਾਨ ਮੰਡੀ ਲੱਗਦੀ ਆ, ਅਸੀਂ ਐਪਰੀਸ਼ੀਏਟ ਕਰਦੇ ਹਾਂ, ਉਹ ਦੋ ਪੈਸੇ ਬਣਾਉਣ ਮਿਹਨਤ ਕਰਦੇ ਨੇ, ਉਹਨਾਂ ਨੂੰ ਕਰਨੇ ਚਾਹੀਦੇ ਨੇ। ਕਿਸਾਨ ਮੰਡੀ ਦੇ ਨਾਂ ਤੇ ਵੀ ਠੱਗੀ ਆ। ਸ਼ਹਿਰ ਦੇ ਹਾਲਾਤ ਇੰਨੇ ਬਦ ਤੋਂ ਬਦਤਰ ਨੇ ਕਿ ਆਪਾਂ ਬਰਦਾਸ਼ਤ ਨਹੀਂ, ਬਰਦਾਸ਼ਤ ਦੇ ਲਾਇਕ ਨਹੀਂ ਹੈਗੇ। ਜੇ ਅੱਜ ਵੀ ਨਾ ਬੋਲੇ ਫਿਰ ਕਦ ਬੋਲਾਂਗੇ?
ਠੀਕ ਹੈ ਜੀ। ਇਹ ਸੀ ਪਰਮਪ੍ਰੀਤ ਸਿੰਘ Poppy, ਕਹਿੰਦੇ ਜੇ ਅੱਜ ਵੀ ਨਾ ਬੋਲੇ ਤਾਂ ਕਦੋਂ ਬੋਲਾਂਗੇ, ਕਿਉਂਕਿ ਹਾਊਸ ਦੇ ਵਿੱਚ ਵੀ ਇਹਨਾਂ ਦੀ ਗੱਲ ਨਹੀਂ ਸੁਣੀ ਗਈ ਤਾਂ ਇਹਨਾਂ ਨੂੰ ਮਜਬੂਰ ਹੋ ਕੇ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਪਿਆ।
Thank you.
ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE।
Aam Aadmi Party ਜਿੰਦਾਬਾਦ। ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ। ਮਿਊਨਿਸਪਲ ਕੌਂਸਲ ਪ੍ਰਸ਼ਾਸਨ ਮੁਰਦਾਬਾਦ, ਮਿਊਨਿਸਪਲ ਕੌਂਸਲ ਪ੍ਰਸ਼ਾਸਨ ਮੁਰਦਾਬਾਦ।